ਅਸੀਂ ਇਹ ਵਾਲਾ ਕੰਮ ਨਾ 20 ਸਾਲ ਪਹਿਲਾਂ ਮੇਰੇ ਮੰਮਾ ਨਾ ਇਹੋ ਕੰਮ ਕਰਦੇ ਹੁੰਦੇ ਸੀ ਕੰਟੀਨ ਦੇ ਸਕੂਲ ਦੇ ਵਿੱਚ, ਤੇ ਉਹ ਤੋਂ ਮੰਮਾ ਮੇਰੇ ਸਾਰਾ ਘਰੋਂ ਸਮਾਨ ਬਣਾ ਕੇ ਸਕੂਲ ਦੀ ਕੰਟੀਨ 'ਤੇ ਵੇਚਦੇ ਹੁੰਦੇ ਸੀਗੇ। ਉਹ ਤੋਂ ਬਾਅਦ ਮੇਰੇ ਪਾਪਾ ਦੀ ਡੈਥ ਹੋ ਗਈ, ਫਿਰ ਆਪਾਂ ਇਹ ਵਾਲਾ ਕੰਮ ਛੱਡਤਾ। ਫਿਰ ਉਹ ਤੋਂ ਬਾਅਦ ਮੰਮਾ ਨੇ ਸਾਨੂੰ ਸਿਲਾਈ ਕਰ ਕਰਕੇ ਸਾਨੂੰ ਵੱਡਿਆ ਕੀਤਾ, ਪਾਲ ਕੇ ਉਹਨਾਂ ਨੇ ਕੀਤਾ ਸਾਨੂੰ। ਫਿਰ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਫਿਰ ਥੋੜ੍ਹਾ ਕਹਿੰਦੇ ਨਾ ਕਿ ਦਿਮਾਗ 'ਚ ਜਿਹੜਾ ਪਾਉਣ ਵਾਲਾ ਉਹ ਵਾਹਿਗੁਰੂ ਹੁੰਦਾ ਵਾ, ਬੰਦੇ ਦੇ ਦਿਮਾਗ 'ਚ ਕੁਛ ਨਹੀਂ ਹੁੰਦਾ। ਸੋ ਜਿਹੜੇ ਰਾਹ ਉਹਨੇ ਸਾਨੂੰ ਪਾਉਣਾ ਸੀਗਾ ਤੇ ਫਿਰ ਅਸੀਂ ਫਿਰ ਆਹ ਵਾਲਾ ਕੰਮ ਸ਼ੁਰੂ ਕਰ ਲਿਆ, ਆਹ ਵਾਲਾ ਛੋਟਾ ਜਿਹਾ।
ਮਤਲਬ ਕੁਝ ਮਹਿਸੂਸ ਤਾਂ ਨਹੀਂ ਹੁੰਦਾ ਕਿ ਇੰਨੀ ਪੜ੍ਹਾਈ ਕਰਕੇ ਤੇ ਮੈਂ ਇੱਕ ਰੇਹੜੀ 'ਤੇ ਕੰਮ ਕਰ ਰਹੀ ਹਾਂ, ਕਿਤਨਾ ਐਸਾ ਕੁਝ ਮਨ 'ਚ ਖਿਆਲ ਤਾਂ ਨਹੀਂ ਨਾ ਆਉਂਦਾ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਮਨ 'ਚ। ਕਹਿੰਦੇ ਕਿ ਜੋ ਨਾ ਬੰਦੇ ਦੇ ਸੋਚਣਾ ਕੁਛ ਨਹੀਂ ਹੁੰਦਾ, ਜੋ ਵਾਹਿਗੁਰੂ ਨੇ ਤੁਹਾਡੇ ਕਰਮਾਂ 'ਚ ਲਿਖਿਆ ਨਾ ਤੁਹਾਨੂੰ ਉਹੀ ਮਿਲਣਾ, ਜੋ ਮਰਜ਼ੀ ਸੋਚ ਲਓ ਭਾਵੇਂ। ਸੋ ਇਹ ਚੀਜ਼ਾਂ ਨਹੀਂ ਸੋਚੀਦੀਆਂ, ਜਿੱਥੇ ਜਿੱਥੇ ਗੁਰੂ ਰਾਮਦਾਸ ਨੇ ਭੇਜਣਾ ਸੀ ਉੱਥੇ ਤੁਰ ਪੈਣਾ। ਜਿਹੜੀ 5 ਸਾਲ ਜੋਬ ਕੀਤੀ ਸੀ ਇੱਕ ਮਾਲ ਦੇ ਵਿੱਚ, ਬਟ ਤੁਹਾਨੂੰ ਪਤਾ ਆਪਣਾ ਕੰਮ ਆਪਣਾ ਹੀ ਹੁੰਦਾ ਵਾ। ਸੋ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ ਬੜਾ ਔਖਾ ਹੁੰਦਾ ਨਾ, 9 ਘੰਟੇ ਕੰਮ ਵੀ ਕਰਨਾ, ਫਿਰ ਵੀ ਸੁਣਨਾ ਪੈਣਾ ਵੀ ਕੁਛ ਕੀਤਾ ਨਹੀਂ।
ਜੇ ਗੁਰੂ ਰਾਮਦਾਸ ਕੋਈ ਮੁਸੀਬਤ ਪਾਉਂਦੇ ਆ ਨਾ ਤੇ ਕੱਢਦੇ ਵੀ ਉਹੀ ਆ, ਕਿਉਂਕਿ ਮੇਰੇ ਤੇ ਪਹਿਲੇ 27 ਸਾਲ ਦੀ ਜਦੋਂ ਮੇਰਾ ਘਰ ਵਾਲਾ ਪੂਰਾ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ 5 ਸਾਲ ਬਾਅਦ ਮੇਰਾ ਬੇਟਾ ਪੂਰਾ ਹੋਇਆ 17 ਸਾਲ ਦਾ।
ਜੀ ਜੀ ਅੱਛਾ। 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 ਮੈਂ ਦੇਖਣ ਕਿ ਜਿਸ ਤਰ੍ਹਾਂ ਘਰ 'ਚ ਮਾਵਾਂ ਰੋਟੀਆਂ ਬਣਾਉਂਦੀਆਂ ਹੁੰਦੀਆਂ ਨੇ ਲਾਗੇ ਬੈਠ ਕੇ ਖਾਣ ਦਾ, ਤੁਸੀਂ ਵੀ ਉਸ ਤਰ੍ਹਾਂ ਮਾਵਾਂ ਵਾਂਗੂ ਰੋਟੀ ਬਣਾ ਰਹੇ।
ਹਾਂਜੀ ਹਾਂਜੀ, ਕਈ ਇੱਦਾਂ ਬਣਾਉਣ ਦੀ ਹੁੰਦੀ, ਇੱਦਾਂ ਹੀ ਫੜ ਲੈਂਦੇ, ਇੱਦਾਂ ਹੀ, ਇੱਦਾਂ ਹੀ ਫੜਾ ਦਿਓ ਆਂਟੀ, ਇੱਦਾਂ ਹੀ ਫੜਾ ਦਿਓ ਕਹਿ ਦਿੰਦੇ ਆ। ਮੈਂ ਚਲੋ ਵਧੀਆ ਲੱਗਦਾ, ਬਹੁਤ ਵਧੀਆ, ਗੁਰੂ ਰਾਮਦਾਸ ਦੀ ਬਹੁਤ ਕਿਰਪਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਵਸਿਫ ਕਵਰ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿਖੇ, ਜਿੱਥੇ ਕਿ ਲੋਕੀ ਵੰਨ ਸਵੰਨਾ ਜੋ ਹੈ ਖਾਣ ਆਉਂਦੇ ਨੇ। ਇੱਥੇ ਬਹੁਤ ਵੱਖ-ਵੱਖ ਤਰ੍ਹਾਂ ਦੇ ਰੈਸਟੋਰੈਂਟ ਨੇ, ਵੱਖ-ਵੱਖ ਤਰ੍ਹਾਂ ਦੀ ਚੀਜ਼ਾਂ ਖਾਣ ਨੂੰ ਮਿਲਣਗੀਆਂ। ਪਰ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਜਿੱਥੇ ਤੁਹਾਨੂੰ ਰੈਸਟੋਰੈਂਟ ਵਰਗਾ ਸਵਾਦ ਨਹੀਂ, ਘਰ ਵਰਗਾ ਸਵਾਦ ਮਿਲੇਗਾ। ਅਸੀਂ ਇੱਕ ਇੱਥੇ ਕਾਰਟ ਦੇ ਵਿੱਚ ਲਾਗੇ ਮੌਜੂਦ ਹਾਂ, ਜਿੱਥੇ ਕਿ ਜਿਸ ਦਾ ਨਾਮ ਹੈ ਉਹ ਹੈ ਭੁੱਖੜ ਘਰ ਘਰ ਦਾ ਖਾਣਾ। ਇਹ ਜਿਹੜੀ ਚੀਜ਼ ਹੈ ਇਹਨਾਂ ਇੱਕ ਲੜਕੀ ਵੱਲੋਂ ਚਲਾਈ ਜਾਂਦੀ ਇੱਕ ਕਿ ਗੱਲਬਾਤ ਕਰਾਂਗੇ, ਆਖਿਰ ਜਾਣਾਂਗੇ ਕਿਸ ਤਰ੍ਹਾਂ ਇਹਨਾਂ ਨੇ ਸ਼ੁਰੂ ਕੀਤਾ, ਆਖਿਰ ਕਿਉਂ ਸ਼ੁਰੂ ਕੀਤਾ। ਤੇ ਦੇਖਿਆ ਜਾਵੇ ਘਰ ਦਾ ਹੀ ਸਵਾਦ, ਜੋ ਤੁਸੀਂ ਘਰ ਰੋਟੀ ਖਾਂਦੇ ਹੋ ਜਾਂ ਕੋਈ ਸਬਜ਼ੀ ਖਾਂਦੇ ਹੋ, ਸਾਰੀ ਚੀਜ਼ਾਂ ਤੁਹਾਨੂੰ ਇੱਥੇ ਖਾਣ ਨੂੰ ਮਿਲਣਗੀਆਂ। ਤੇ ਅਸੀਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਮਨਦੀਪ ਕੌਰ।
ਤੇ ਪਹਿਲਾਂ ਗੱਲ ਕਰਾਂਗੇ, ਤੁਸੀਂ ਜਿਹੜਾ ਕੰਮ ਸ਼ੁਰੂ ਕੀਤਾ ਆਖਿਰ ਕਦੋਂ ਸ਼ੁਰੂ ਕੀਤਾ?
ਇਹ ਸਾਨੂੰ ਹਲੇ ਦੂਸਰਾ ਮਹੀਨਾ ਹੈ ਸ਼ੁਰੂ ਕੀਤਿਆਂ ਨੂੰ।
ਅੱਛਾ, ਤੇ ਕੀ ਦਿਮਾਗ 'ਚ ਆਇਆ ਸੀ, ਕਿਸ ਤਰ੍ਹਾਂ ਤੁਸੀਂ ਇਹ ਸ਼ੁਰੂ ਕੀਤਾ? ਕੀ
ਅਸੀਂ ਇਹ ਵਾਲਾ ਕੰਮ ਨਾ 20 ਸਾਲ ਪਹਿਲਾਂ ਮੇਰੇ ਮੰਮਾ ਨਾ ਇਹੋ ਕੰਮ ਕਰਦੇ ਹੁੰਦੇ ਸੀ ਕੰਟੀਨ ਦੇ ਸਕੂਲ ਦੇ ਵਿੱਚ, ਤੇ ਉਹ ਤੋਂ ਮੰਮਾ ਮੇਰੇ ਸਾਰਾ ਘਰੋਂ ਸਮਾਨ ਬਣਾ ਕੇ ਸਕੂਲ ਦੀ ਕੰਟੀਨ 'ਤੇ ਵੇਚਦੇ ਹੁੰਦੇ ਸੀਗੇ। ਉਹ ਤੋਂ ਬਾਅਦ ਮੇਰੇ ਪਾਪਾ ਦੀ ਡੈਥ ਹੋ ਗਈ, ਫਿਰ ਆਪਾਂ ਇਹ ਵਾਲਾ ਕੰਮ ਛੱਡਤਾ। ਫਿਰ ਉਹ ਤੋਂ ਬਾਅਦ ਮੰਮਾ ਨੇ ਸਾਨੂੰ ਸਿਲਾਈ ਕਰ ਕਰਕੇ ਸਾਨੂੰ ਵੱਡਿਆ ਕੀਤਾ, ਪਾਲ ਕੇ ਉਹਨਾਂ ਨੇ ਕੀਤਾ ਸਾਨੂੰ। ਫਿਰ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਫਿਰ ਥੋੜ੍ਹਾ ਕਹਿੰਦੇ ਨਾ ਕਿ ਦਿਮਾਗ 'ਚ ਜਿਹੜਾ ਪਾਉਣ ਵਾਲਾ ਉਹ ਵਾਹਿਗੁਰੂ ਹੁੰਦਾ ਵਾ, ਬੰਦੇ ਦੇ ਦਿਮਾਗ 'ਚ ਕੁਛ ਨਹੀਂ ਹੁੰਦਾ। ਸੋ ਜਿਹੜੇ ਰਾਹ ਉਹਨੇ ਸਾਨੂੰ ਪਾਉਣਾ ਸੀਗਾ ਤੇ ਫਿਰ ਅਸੀਂ ਫਿਰ ਆਹ ਵਾਲਾ ਕੰਮ ਸ਼ੁਰੂ ਕਰ ਲਿਆ, ਆਹ ਵਾਲਾ ਛੋਟਾ ਜਿਹਾ। ਹਾਂਜੀ।
ਤੇ ਦੇਖਿਆ ਜਾਵੇ ਤੇ ਅਕਸਰ ਕੁੜੀਆਂ ਨੂੰ ਲੋਕੀ ਅੰਦਰ ਹੀ ਰੱਖਦੇ ਨੇ, ਕੁੜੀਆਂ ਕੰਮ ਨਹੀਂ ਕਰਦੀ। ਤੁਹਾਨੂੰ ਦੇਖ ਰਹੇ ਕਿ ਤੁਸੀਂ ਆ ਕੇ ਨਾਲ ਹੱਥ ਵਟਾ ਰਹੇ ਹੋ, ਨਾਲ ਆਪਣੀ ਮੰਮੀ ਦੇ ਨਾਲ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਕਿਉਂਕਿ ਮੇਰੇ ਘਰ ਦੇ ਬਹੁਤ ਜ਼ਿਆਦਾ ਸਪੋਰਟਿਵ ਆ। ਉਹਨਾਂ ਦੇ ਦਿਮਾਗ 'ਚੋਂ ਇੱਦਾਂ ਦੀ ਕੋਈ ਸੋਚ ਨਹੀਂ ਗੀ ਕਿ ਕੁੜੀਆਂ ਨੂੰ ਅੰਦਰ ਵਾੜ ਕੇ ਰੱਖੋ, ਬਾਹਰ ਕੰਮ ਨਹੀਂ ਕਰਾਉਣਾ, ਇੱਦਾਂ ਦਾ ਕੁਛ ਨਹੀਂ ਹੈਗਾ। ਉਹ ਸਗੋਂ ਨਾਲ ਖੜ੍ਹ ਕੇ ਕੰਮ ਕਰਾਉਂਦੇ ਮੇਰੇ ਸਾਰਾ।
ਅੱਛਾ, ਤੇ ਸਟੱਡੀ ਦੀ ਗੱਲ ਕੀਤੀ ਜਾਵੇ, ਸਟੱਡੀ ਵਗੈਰਾ ਤੁਸੀਂ ਕੀਤੀ?
ਹਾਂਜੀ। ਸਟੱਡੀ ਮੈਂ ਕੀਤੀ ਹੋਈ ਹੈ, ਪਲੱਸ 2 ਕੀਤੀ ਹੈ। ਉਸ ਤੋਂ ਬਾਅਦ ਮੇਰੀ BCA, ਪਰ ਉਹ ਓਪਨ ਦੇ ਵਿੱਚ ਹੋਈ ਸੀਗੀ।
ਅੱਛਾ,
ਹਾਂ, ਤੁਹਾਨੂੰ ਪਤਾ BCA open 'ਚ ਹੁੰਦੀ ਨਹੀਂ, ਬਟ ਉਹ ਸਿਰਫ ਮੈਂ ਓਪਨ ਦੇ ਵਿੱਚ ਹੀ ਕੀਤੀ ਹੋਈ ਮੈਂ BCA, ਕਿਉਂਕਿ ਮੈਂ ਨਾਲ ਨਾਲ ਕੰਮ ਵੀ ਕਰਦੀ ਰਹੀ ਹਾਂ।
ਓਕੇ ਓਕੇ ਓਕੇ।
ਹਾਂਜੀ। ਅਤੇ
ਕਿਸ ਤਰ੍ਹਾਂ ਮੈਨੇਜ ਕਰ ਲੈਂਦੇ ਨਾਲ ਸਟੱਡੀ ਦੇ ਨਾਲ ਕੰਮ?
ਨਹੀਂ, ਹੁਣ ਮੈਂ ਸਟੱਡੀ ਛੱਡ ਦਿੱਤੀ ਹੋਈ ਆ, ਹੁਣ ਫ੍ਰੀ ਹਾਂ ਮੈਂ।
ਅੱਛਾ।
ਹਾਂਜੀ, ਹੁਣ ਮੈਂ ਫ੍ਰੀ ਹੈਗੀ ਬਿਲਕੁਲ, ਫਿਰ ਸਾਰਾ ਦਿਨ ਇੱਥੇ ਰਹੀਦਾ ਆਪਾਂ।
ਤੇ ਮਤਲਬ ਕੁਛ ਮਹਿਸੂਸ ਤਾਂ ਨਹੀਂ ਹੁੰਦਾ ਕਿ ਇੰਨੀ ਪੜ੍ਹਾਈ ਕਰਕੇ ਤੇ ਮੈਂ ਇੱਕ ਰੇਹੜੀ 'ਤੇ ਕੰਮ ਕਰ ਰਹੀ ਹਾਂ, ਕਿਤਨਾ ਐਸਾ ਕੁਛ ਮਨ 'ਚ ਖਿਆਲ ਤਾਂ ਨਹੀਂ ਨਾ ਆਉਂਦਾ?
ਨਹੀਂ, ਇਹੋ ਜਿਹਾ ਕੁਛ ਨਹੀਂ ਮਨ 'ਚ। ਕਹਿੰਦੇ ਕਿ ਜੋ ਬੰਦੇ ਦੇ ਸੋਚਣ ਨਾਲ ਕੁਛ ਨਹੀਂ ਹੁੰਦਾ, ਜੋ ਵਾਹਿਗੁਰੂ ਨੇ ਤੁਹਾਡੇ ਕਰਮਾਂ 'ਚ ਲਿਖਿਆ ਨਾ ਤੁਹਾਨੂੰ ਉਹੀ ਮਿਲਣਾ, ਜੋ ਮਰਜ਼ੀ ਸੋਚ ਲਓ ਭਾਵੇਂ। ਸੋ ਇਹ ਚੀਜ਼ਾਂ ਨਹੀਂ ਸੋਚੀਦੀਆਂ, ਜਿੱਥੇ ਜਿੱਥੇ ਗੁਰੂ ਰਾਮਦਾਸ ਨੇ ਭੇਜਣਾ ਸੀ ਉੱਥੇ ਤੁਰ ਪੈਣਾ ਬਸ।
ਅੱਛਾ।
ਹਾਂ, ਹੋਰ ਇਹੋ ਜਿਹਾ ਕੁਛ ਨਹੀਂ ਦਿਮਾਗ 'ਚ ਆਉਂਦਾ ਕਿ ਨਹੀਂ ਇੱਦਾਂ ਦਾ ਕੰਮ ਆ, ਨਹੀਂ ਕਰਨਾ। ਕਈ ਵਾਰ ਸੋਚਦੇ ਕਈ ਹੈ ਨਾ ਕਿ ਰੇਹੜੀ 'ਤੇ ਕੰਮ ਕਰਨਾ ਇੱਦਾਂ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ। ਗੁਰੂ ਵਾਹਿਗੁਰੂ ਦੀ ਰਜ਼ਾ 'ਚ ਰਹੀਦਾ, ਜਿੱਥੇ ਉਹਨੇ ਰੱਖਣਾ ਉੱਥੇ ਹੀ ਰਹਿਣਾ ਬਸ ਆਪਾਂ।
ਮੋਟੀਵੇਸ਼ਨ ਕਿੱਥੋਂ ਆਉਂਦੀ ਹੈ ਕੰਮ ਕਰਨ ਦੀ ਇਸ ਤਰ੍ਹਾਂ ਕਿ ਮਤਲਬ ਕਿ ਇੱਕ ਬੰਦੇ ਨੂੰ ਆਉਂਦੀ ਨਾ ਕਿ ਹਾਂ ਪ੍ਰੇਰਨਾ ਮਿਲਦੀ ਕਿ ਮੈਂ ਕੰਮ ਕਰ ਰਹੀ ਹਾਂ, ਉਹ ਕਿੱਥੋਂ ਆਉਂਦੀ?
ਮੇਰੇ ਘਰ ਦੇ ਤੁਹਾਨੂੰ ਪਤਾ ਜੇ ਤੁਹਾਨੂੰ ਸਪੋਰਟ ਕਰਦੇ ਹੋਣ ਫਿਰ ਤੁਹਾਨੂੰ ਆਟੋਮੈਟਿਕਲੀ ਮੋਟੀਵੇਸ਼ਨ ਹੁੰਦੀ। ਬਾਕੀ ਵਾਹਿਗੁਰੂ ਦੇਣ ਵਾਲਾ ਬੰਦੇ ਨੂੰ ਸਬਰ ਸੰਤੋਖ, ਆਪੇ ਆਪੇ ਸਾਰਾ ਕੁਛ ਹੋ ਜਾਂਦਾ, ਬੰਦਾ ਕੁਛ ਨਹੀਂ ਇਕੱਲਾ ਕਰ ਸਕਦਾ। ਜੇ ਤੁਹਾਡੀ ਫੈਮਿਲੀ ਤੁਹਾਡੇ ਨਾਲ ਆ, ਵਾਹਿਗੁਰੂ ਤੁਹਾਡੇ ਨਾਲ ਆ, ਫਿਰ ਤੁਸੀਂ ਵਧੀਆ ਜੇ।
ਅੱਛਾ, ਜੋਬ ਵਗੈਰਾ ਕਿੱਥੇ ਅਪਲਾਈ ਕੀਤਾ, ਸਰਕਾਰੀ ਨੌਕਰੀ ਵਗੈਰਾ ਕਿੱਥੇ ਅਪਲਾਈ ਕੀਤਾ ਹੋਵੇ ਤੁਸੀਂ ਜਾਂ ਤੇ ਮਿਲੀ ਨਹੀਂ ਤੇ ਫਿਰ ਤੁਸੀਂ ਕੰਮ ਸ਼ੁਰੂ ਕੀਤਾ?
ਹਾਂ। ਨਹੀਂ, ਮੈਂ ਆਲਰੇਡੀ 5 ਸਾਲ ਜੋਬ ਕੀਤੀ ਸੀ ਇੱਕ ਮੋਲ ਦੇ ਵਿੱਚ, ਬਟ ਤੁਹਾਨੂੰ ਪਤਾ ਆਪਣਾ ਕੰਮ ਆਪਣਾ ਹੀ ਹੁੰਦਾ ਵਾ। ਸੋ ਕਿਸੇ ਦੇ ਥੱਲੇ ਲਾ ਕੇ ਕੰਮ ਕਰਨਾ ਬੜਾ ਔਖਾ ਹੁੰਦਾ ਨਾ, 9 ਘੰਟੇ ਕੰਮ ਵੀ ਕਰਨਾ, ਫਿਰ ਵੀ ਸੁਣਨਾ ਪੈਣਾ ਜੀ ਕੁਛ ਕੀਤਾ ਨਹੀਂ। ਫਿਰ ਮੈਂ ਨਹੀਂ ਉਹ ਫਿਰ ਆਪਾਂ ਉਹ ਤੋਂ ਬਾਅਦ ਮੈਂ 5 ਸਾਲ ਜੋਬ ਕੀਤੀ, ਫਿਰ ਬਾਅਦ 'ਚ ਮੈਂ ਕੰਮ ਛੱਡਤਾ, ਫਿਰ ਮੈਂ ਸਿਲਾਈ ਕੀਤੀ। ਸਿਲਾਈ ਕੀ ਮੈਨੂੰ ਮਤਲਬ 12 ਕੁ ਸਾਲ ਹੋ ਗਏ ਮੈਂ ਸਿਲਾਈ ਕਰਦੀ ਰਹੀ ਹਾਂ ਮੈਂ।
ਹਾਂਜੀ।
ਹਾਂ, ਤੇ ਉਹ ਤੋਂ ਬਾਅਦ ਫਿਰ ਆਹ ਵਾਲਾ ਕੰਮ ਸੋਚਿਆ, ਨਾਲੇ ਆਪਾਂ ਹੈ ਹੀ ਸਾਰੇ ਘਰ ਦੇ ਜਾਣੇ ਆ ਕਿ ਚਲੋ ਨਾਲੇ ਸਾਰੇ ਘਰ ਦੇ ਆ, ਕੋਈ ਬਾਹਰ ਦਾ ਨਹੀਂ, ਮੇਰੇ ਮੰਮੀ ਆ, ਮੇਰੇ ਮਾਮੂ ਆ, ਸਾਰਾ ਹਾਂ ਸਾਡੇ ਨਾਲ ਤਿਆਰ ਤੁਰ ਕਰਾਉਂਦੇ ਸਾਰਾ ਕੁਛ, ਉਹ ਫਿਰ ਆਪਾਂ ਇਕੱਠੇ ਰਲ ਕੇ ਕੰਮ ਕਰੀਦਾ ਸਾਰਾ।
ਮਤਲਬ ਕਿ ਪੂਰੀ ਫੈਮਿਲੀ ਮਿਲ ਕੇ ਕੰਮ ਕਰ ਰਹੀ ਹੈ।
ਹਾਂਜੀ, ਪੂਰੀ ਫੈਮਿਲੀ ਮਿਲ ਕੇ ਕੰਮ ਕਰਦੀ ਹੈ।
ਤੇ ਹੋਰ ਕੌਣ ਕੌਣ ਆ ਪਰਿਵਾਰ ਦੇ ਵਿੱਚ?
ਮੇਰੇ ਪਰਿਵਾਰ ਦੇ ਵਿੱਚ ਮੇਰੀ ਮੰਮਾ ਵਾ ਅਤੇ ਮੇਰਾ ਮਾਮੂ ਆ, ਮੇਰੀ ਸਿਸਟਰ ਇੱਕ, ਉਹਦੀ ਮੈਰਿਜ ਹੋ ਗਈ ਉਹਦੀ।
ਓਕੇ।
ਹਾਂ, ਅਤੇ ਇੱਕ ਮੇਰਾ ਬ੍ਰਦਰ ਆ ਛੋਟਾ।
ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਕਈ ਲੋਕੀ ਹੁੰਦੇ ਆ ਘਰ ਦੇ ਵਿੱਚ ਕੁੜੀਆਂ ਨੂੰ ਕਹਿੰਦੇ ਨਹੀਂ ਤੁਸੀਂ ਘਰ 'ਚ ਹੀ ਰਹਿਣਾ ਵਾ, ਜੇ ਸਟੱਡੀ ਕਰਨ ਜਾਣਾ ਸਟੱਡੀ ਆ ਕੇ ਸਿੱਧਾ ਘਰ ਰਹੋ, ਬਾਹਰ ਨਹੀਂ ਨਿਕਲਣਾ, ਉਸ ਕੁੜੀਆਂ ਬਾਰੇ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
ਉਹ ਪਤਾ ਕੀ ਆ, ਮੇਨ ਗੱਲ ਹੁੰਦੀ ਤੁਹਾਡਾ ਨਾ ਜਿਹੜਾ ਯਕੀਨ ਘਰਦਿਆਂ 'ਤੇ ਬਣਾਉਣਾ ਹੈ ਨਾ। ਜੇ ਤੁਸੀਂ ਮੇਨ ਹੈਗਾ ਤਾਂ ਕਿ ਜਿਹੜਾ ਤੁਸੀਂ ਨਾ ਬੰਦੇ ਦੇ ਕਿਸੇ 'ਤੇ ਨਾ ਵਿਸ਼ਵਾਸ ਕਰਨਾ, ਟਰਸਟ ਇਸ਼ੂ ਹੁੰਦਾ ਹੈ ਨਾ। ਜੇ ਆਪਾਂ ਉਹ ਆਪਣੇ ਘਰਦਿਆਂ ਦੇ ਬਣਾ ਲਿਆ, ਫਿਰ ਤੁਹਾਡੇ ਘਰਦਿਆਂ ਨੂੰ ਕੁਛ ਨਹੀਂ। ਜਦੋਂ ਅਸੀਂ ਆਪਣੇ ਘਰਦਿਆਂ ਦਾ ਵਿਸ਼ਵਾਸ ਤੋੜ ਦਿੰਦੇ, ਫਿਰ ਉਹ ਚੀਜ਼ਾਂ ਕਰਦੇ ਆ ਕਿ ਨਹੀਂ ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ।
ਅੱਛਾ।
ਪਰ ਨਹੀਂ, ਅਸੀਂ ਵਿਸ਼ਵਾਸ ਪੂਰਾ ਮੇਰੇ ਘਰਦਿਆਂ ਨੂੰ ਮੇਰੇ 'ਤੇ, ਤਾਂ ਹੀ ਸਾਡੇ ਨਾਲ ਸਾਰੇ ਯਕੀਨ ਕੰਮ ਕਰਨ ਲੱਗੇ ਸਾਰੇ ਜਣੇ ਹੁਣ।
ਅੱਛਾ।
ਹਾਂ।
ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਇੱਥੇ ਕੰਮ ਤੁਸੀਂ ਜਿਹੜਾ ਕਰ ਰਹੇ ਹੋ, ਵਧੀਆ ਰਿਸਪੌਂਸ?
ਹਾਂਜੀ, ਵਧੀਆ ਰਿਸਪੋਂਸ ਮਿਲਦਾ ਪਿਆ, ਕਿਉਂਕਿ ਤੁਹਾਨੂੰ ਸਾਰਾ ਘਰ ਦਾ ਜਿੱਦਾਂ ਆਪਾਂ ਘਰੇ ਖਾਂਦੇ ਨਾ ਰੋਟੀ, ਤੁਹਾਨੂੰ ਸੇਮ ਉੱਦਾਂ ਹੀ ਇੱਥੇ ਘਰ ਦਾ ਬਣਿਆ ਖਾਣਾ ਮਿਲਦਾ ਤੁਹਾਨੂੰ ਸਾਰਾ ਇੱਥੇ।
ਅੱਛਾ, ਕੀ ਕੀ ਬਣਾ ਲੈਂਦੇ ਹੋ?
ਹਾਂਜੀ। ਆਪਣੇ ਕੋਲ ਹੈਗੀ ਆ ਕੜ੍ਹੀ ਆ, ਮਿਕਸ ਸਬਜ਼ੀ ਆ, ਮਾਂਹ ਰਾਜਮਾਂਹ ਚੌਲ ਆ। ਆਹ ਤੁਸੀਂ ਦੇਖ ਸਕਦੇ ਹੋ, ਨਾਲ ਤਾਜ਼ੇ ਫੁਲਕੇ ਲਾਦੇ ਹੈਗੇ ਇੱਥੇ। ਹਾਂ, ਇੱਥੇ ਮੰਮਾ ਤਾਜ਼ੇ ਫੁਲਕੇ ਲਾਉਂਦੇ ਆ, ਨਾਲੇ ਮੈਗੀ ਵੀ ਆ, ਚਾਹ ਵੀ ਹੈਗੀ, ਕੌਫੀ ਵੀ ਹੈਗੀ ਆਪਣੇ ਕੋਲੋਂ।
ਅੱਛਾ, ਨਹੀਂ ਮੈਂ ਦੇਖਿਆ ਜਾਵੇ, ਮੈਂ ਦੇਖਿਆ ਇੱਥੇ ਰਣਜੀਤ ਨੂੰ ਖਾਸਾ ਹੀ ਜਾਣਿਆ ਕਰ ਰਿਹਾ ਤੇ ਇੱਕ ਇੰਨੇ ਵੱਖ ਵੱਖ ਵੰਨ ਸੁਵੰਨੇ ਫੂਡਾਂ ਕਰਕੇ, ਪਰ ਤੁਹਾਡੇ ਇੱਥੇ ਘਰ ਦਾ ਸਵਾਦ ਮਿਲ ਰਿਹਾ।
ਹਾਂਜੀ, ਤੁਹਾਨੂੰ ਘਰ ਜਿੱਦਾਂ ਅਸੀਂ ਘਰੇ ਖਾਂਦੇ ਹਾਂ ਨਾ, ਸੇਮ ਤੁਹਾਨੂੰ ਉੱਦਾਂ ਹੀ ਇੱਥੇ ਤੁਹਾਨੂੰ ਘਰ ਦਾ ਸਵਾਦ ਮਿਲੂਗਾ ਤੁਹਾਨੂੰ ਇੱਥੇ।
ਜੀ ਜੀ।
ਹਾਂਜੀ।
ਤੇ ਜੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਦਾ ਸਵਾਦ ਕਿਹਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਕਾਰਟ ਲਗਾਈ ਗਈ ਹੈ ਤੇ ਇੱਕ ਭੈਣ ਵੱਲੋਂ ਚਲਾਈ ਜਾਂਦੀ ਹੈ। ਵੈਸੇ ਦੇਖਿਆ ਜਾਵੇ ਲੜਕੀਆਂ ਨੂੰ ਹਮੇਸ਼ਾ ਹੀ ਬੰਦ ਕਰਕੇ ਰੱਖਿਆ ਜਾਂਦਾ ਵਾ, ਪਰ ਇਹ ਭੈਣ ਜਿਹੜੀ ਹੈ ਸਾਰਿਆਂ ਸਾਹਮਣੇ ਇੱਕ ਵਧੀਆ ਮਿਸਾਲ ਬਣੀ ਹੈ, ਸਟੱਡੀ ਕਰਕੇ ਫਿਰ ਵੀ ਜੋ ਕਿ ਬਿਨਾਂ ਨਿਡਰ, ਬਿਨਾਂ ਸ਼ਰਮ ਤੋਂ ਜੋ ਹੈ ਆਪਣਾ ਕੰਮ ਕਰਦੇ। ਘਰ ਦਾ ਸਵਾਦ ਇੱਕ ਜ਼ਰੂਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਨਾਲ ਕੰਮ ਕਰਦੇ ਨੇ ਤੇ ਦੇਖਿਆ ਜਾਵੇ ਉਹਨਾਂ ਦੇ ਮਦਰ ਵੀ ਨੇ ਨਾ ਤੇ ਗੱਲ ਕਰ ਰਹੇ ਨੇ। ਤੇ ਦੇਖਿਆ ਜਾਵੇ ਕਿ ਇੱਕ ਵਧੀਆ ਇੱਕ ਚੀਜ਼ ਹੈ ਤੇ ਨਾਲ ਨਾਲ ਤੁਹਾਨੂੰ ਇੱਕ ਤਾਜ਼ੀ ਮਤਲਬ ਕਿ ਘਰ ਦਾ ਰੋਟੀ ਖਾਣ ਨੂੰ ਮਿਲੇਗੀ। ਤੁਸੀਂ ਦੇਖ ਸਕਦੇ ਹੋ ਕਿ ਰੋਟੀ ਨਾਲ ਨਾਲ ਬਣਦੀ ਪਈ ਹੈ, ਜਿਹੜੇ ਉਹਨਾਂ ਦੇ ਮਦਰ ਵੱਲੋਂ ਬਣਾਈ ਜਾ ਰਹੀ ਹੈ। ਦੋਵੇਂ ਮਾਵਾਂ ਧੀਆਂ ਜੇ ਕੰਮ ਕਰ ਰਹੇ ਨੇ, ਇੱਕ ਬੜੀ ਵਧੀਆ ਹੀ ਗੱਲ ਹੈ। ਤੇ ਉਹਨਾਂ ਦੇ ਮਦਰ ਵੀ ਲੱਗੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਕੌਰ।
ਇਹ ਕਿਸ ਤਰ੍ਹਾਂ ਲੱਗਦਾ ਕਿ ਮੈਂ ਦੇਖ ਰਿਹਾ ਕਿ ਭੈਣ ਕਹਿ ਰਹੀ ਸੀ, ਕਹਿੰਦੇ ਕਿ ਮੈਂ ਆਪਣੀ ਮੰਮੀ ਦੇ ਨਾਲ ਕੰਮ ਕਰਦੀ ਹਾਂ, ਮੈਨੂੰ ਵਧੀਆ ਲੱਗਦਾ। ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਕਰ ਬੇਟੀ ਨਾਲ ਕੰਮ ਕਰ ਰਹੀ ਹੈ?
ਬਹੁਤ ਵਧੀਆ ਲੱਗਦਾ।
ਜੀ ਜੀ। ਤੇ ਮਤਲਬ ਕਿ ਕਿਸ ਤਰ੍ਹਾਂ ਮਤਲਬ ਕਿ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੋਗਾ ਕਿ ਆਫਟਰ ਅੰਕਲ ਜੀ?
ਜੇ ਗੁਰੂ ਰਾਮਦਾਸ ਕੋਈ ਮੁਸੀਬਤ ਪਾਉਂਦੇ ਆ ਨਾ, ਤੇ ਕੱਢਦੇ ਵੀ ਉਹੀ ਆ, ਕਿਉਂਕਿ ਮੇਰੇ ਤੇ ਪਹਿਲੇ 27 ਸਾਲ ਦੀ ਜਦੋਂ ਮੇਰਾ ਘਰ ਵਾਲਾ ਪੂਰਾ ਹੋ ਗਿਆ, ਠੀਕ ਹੈ, ਉਸ ਤੋਂ ਬਾਅਦ 5 ਸਾਲ ਬਾਅਦ ਮੇਰਾ ਬੇਟਾ ਪੂਰਾ ਹੋਇਆ 17 ਸਾਲ ਦਾ।
ਜੀ ਜੀ। ਅੱਛਾ। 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 ਜੀ ਜੀ।
ਤੇ ਹੁਣ ਕੀ ਕਹਿੰਦੇ ਆ, ਬਾਅਦ ਵਿੱਚ ਚਲੋ ਮਿਹਨਤ ਕਰਕੇ ਬੱਚੇ ਪਾਲੇ, ਛੋਟੇ ਛੋਟੇ ਬੱਚੇ ਸੀ, ਬੇਟਾ ਤਾਂ 3 ਸਾਲ ਦਾ ਸੀ ਜਦੋਂ ਛੋਟਾ, ਤੇ ਵੱਡਾ ਤੇ ਮੈਂ ਪੰਜਵੀਂ 'ਚ ਪੜ੍ਹਦਾ ਹੁੰਦਾ ਸੀ ਜਦੋਂ ਡੈਡੀ ਉਹਦੇ ਪੂਰੇ ਹੋਏ ਆ।
ਹਾਂਜੀ ਹਾਂਜੀ। ਜੀ। ਅੱਛਾ।
ਬਾਕੀ ਠੀਕ ਆ, ਮਾਲਕ ਜੇ ਪਾਉਂਦਾ ਤੇ ਕੱਟਦਾ ਵੀ ਉਹੀ ਆ। ਦੋ ਬੇਟੀਆਂ ਦੋ ਬੇਟੇ ਸੀ ਮੇਰੇ, ਇੱਕ ਬੇਟਾ ਮੇਰਾ ਪੂਰਾ ਹੋ ਗਿਆ ਤੇ ਹੁਣ ਦੋ ਬੇਟੀਆਂ ਤੇ ਇੱਕ ਬੇਟਾ।
ਅੱਛਾ। ਅੱਛਾ। ਨਹੀਂ, ਮੈਂ ਦੇਖ ਰਿਹਾ ਕਿ ਤੁਸੀਂ ਰਲ ਕੇ ਕੰਮ ਕਰ ਰਹੇ, ਮੈਨੂੰ ਖੁਸ਼ੀ ਹੈ ਇਸ ਕੰਮ ਦੇ ਵਿੱਚ ਕਿ ਨਾਲ ਧੀ ਕੰਮ ਕਰ ਰਹੀ ਹੈ, ਮੈਂ ਵਧੀਆ
ਹਾਂਜੀ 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 ਸਰ, ਮੇਰਾ ਵੀਰ ਆ ਨਾਲ, ਨਾਲ ਬੇਟਾ ਵੀ ਕਦੀ ਕਦੀ ਆਉਂਦਾ ਆ, ਨਾਲ ਇਹ ਬੇਟੀ ਆ ਤੇ ਨਾਲ ਮੇਰਾ ਵੀਰ ਆ।
ਜੀ ਜੀ। ਹਾਂਜੀ।
ਸਾਰੇ ਆਪਾਂ ਤਿੰਨੋਂ ਜਣੇ, ਜ਼ਿਆਦਾ ਅਸੀਂ ਤਿੰਨੋਂ ਜਣੇ ਕਰਦੇ। ਬੇਟਾ ਵਾਲਪੇਪਰ ਦਾ ਕੰਮ ਕਰਦਾ, ਉਹ ਫਿਰ ਅੰਦਰ ਬਾਹਰ ਹੀ ਰਹਿੰਦਾ ਜ਼ਿਆਦਾ। ਮਤਲਬ ਕੰਮ ਸਾਨੂੰ ਉਹਨੇ ਖੋਲ੍ਹ ਕੇ ਦਿੱਤਾ ਹੈ, ਨਾਂ ਵੀ ਉਹਨੇ ਹੋਏ ਭੁੱਖੜ ਉਹਨੇ ਹੀ ਰੱਖਿਆ।
ਨਹੀਂ ਨਹੀਂ। ਅੱਛਾ, ਨਹੀਂ, ਬੜਾ ਵਧੀਆ ਨਾਮ ਹੋਏ ਭੁੱਖੜ।
ਹਾਂਜੀ ਹਾਂਜੀ। ਮੈਂ ਸਗੋਂ ਜਿੱਦਣ ਕਾਸ਼ ਪਾਉਣ ਗਏ ਨਾ ਆਪਾਂ, ਮਤਲਬ ਉਦਣ ਕਿਹਾ, ਮੈਂ ਕਿਹਾ ਨਾਂ ਰੱਖੋ ਇਹ ਬੜਾ ਨਾਂ, ਕਹਿੰਦਾ ਨਹੀਂ ਮੈਂ ਇਹੋ ਹੀ ਨਾਂ ਰੱਖਣਾ।
ਹਾਂਜੀ ਹਾਂਜੀ। ਅੱਛਾ। ਅੱਛਾ।
ਮੈਂ ਚਲੋ ਜੋ ਬੱਚਿਆਂ ਨੂੰ ਸਹੀ ਲੱਗਦਾ।
ਜੀ ਜੀ ਜੀ।
ਹਾਂਜੀ ਹਾਂਜੀ।
ਨਹੀਂ, ਮੈਂ ਦੇਖਣ ਕਿ ਜਿਸ ਤਰ੍ਹਾਂ ਘਰ 'ਚ ਮਾਵਾਂ ਰੋਟੀਆਂ ਬਣਾਉਂਦੀਆਂ ਹੁੰਦੀਆਂ ਨੇ, ਲਾਗੇ ਬੈਠ ਕੇ ਖਾਣ ਦਾ, ਤੁਸੀਂ ਵੀ ਉਸ ਤਰ੍ਹਾਂ ਮਾਵਾਂ ਵਾਂਗੂ ਰੋਟੀ ਬਣਾ ਰਹੇ।
ਹਾਂਜੀ ਹਾਂਜੀ, ਕਈ ਇੱਦਾਂ ਬਣਾਉਣ ਦੀ ਹੁੰਦੀ, ਇੱਦਾਂ ਹੀ ਫੜ ਲੈਂਦੇ, ਇੱਦਾਂ ਹੀ ਫੜਾ ਦਿਓ ਆਂਟੀ, ਇੱਦਾਂ ਹੀ ਫੜਾ ਦਿਓ ਕਹਿ ਦਿੰਦੇ ਆ। ਮੈਂ ਚਲੋ ਵਧੀਆ ਲੱਗਦਾ, ਬਹੁਤ ਵਧੀਆ, ਗੁਰੂ ਰਾਮਦਾਸ ਦੀ ਬਹੁਤ ਕਿਰਪਾ।
ਬੱਚੇ ਵੀ ਬੜੇ ਆਉਂਦੇ ਹੋਣੇ ਇੱਥੋਂ ਆਸੇ-ਪਾਸੇ ਖਾਣ?
ਹਾਂਜੀ ਹਾਂਜੀ, ਆਉਂਦੇ ਆਉਂਦੇ, ਰਿਸਪੌਂਸ ਵਧੀਆ ਮਿਲਦਾ।
ਅੱਛਾ, ਵਧੀਆ ਚੱਲਦਾ ਪਿਆ।
ਠੀਕ ਆ, ਠੀਕ ਆ, ਬਹੁਤ ਵਧੀਆ।
ਤੇ ਮੈਂ ਦੇਖ ਰਿਹਾ ਕਿ ਤੁਸੀਂ ਤੁਹਾਡੇ ਨਾਲ ਤੁਹਾਡੀ ਬੇਟੀ ਕੰਮ ਕਰ ਰਹੀ ਹੋ, ਇੱਕ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਧੀਆਂ ਨੂੰ ਹਮੇਸ਼ਾ ਨਿਕਲਣ ਨਹੀਂ ਦਿੰਦੇ ਬਾਹਰ, ਹਾਲੇ ਵੀ ਅੱਜ ਵੀ ਇਸ ਸਮੇਂ ਦੇ ਵਿੱਚ ਚੱਲਦੇ ਜੇ ਹਾਲੇ ਵੀ ਕੁਝ ਮਾਂ ਪਿਓ ਨੇ ਕਿ ਤੂੰ ਬਾਹਰ ਨਹੀਂ ਜਾਣਾ, ਜੇ ਤੂੰ ਪੜ੍ਹਨ ਜਾਣਾ ਪੜ੍ਹ ਕੇ ਸਿੱਧਾ ਘਰ, ਉਹਨਾਂ ਨੂੰ ਇੱਕ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਮੈਂ ਤਾਂ ਇਹ ਕਹਿੰਦੀ ਹਾਂ ਕਿ ਆਪਣੇ ਬੇਟੀਆਂ ਨੂੰ ਬੇਟੇ ਸਮਝੋ, ਬੇਟਿਆਂ ਨੂੰ ਵੱਧ ਸਮਝੋ, ਸਗੋਂ ਬੇਟੀਆਂ ਸਗੋਂ ਬੇਟਿਆਂ ਨਾਲੋਂ ਜ਼ਿਆਦਾ ਸਾਥ ਦਿੰਦੀਆਂ।
ਹਾਂਜੀ।
ਠੀਕ ਹੈ ਨਾ, ਮੇਰੀ ਬੇਟੀ ਨੇ ਮੇਰੇ ਬੇਟਿਆਂ ਨਾਲੋਂ ਵੱਧ ਕੇ ਮੇਰਾ ਸਾਥ ਦਿੰਦੀ ਆ, ਸ਼ੁਰੂ ਤੋਂ ਦਿੰਦੀ ਰਹੀ ਆ।
ਅੱਛਾ।
ਵੱਡੀ ਵੀ ਜਦੋਂ ਕੰਮ ਕਰਦੀ ਸੀ, ਉਹ ਪਿੱਛੇ ਬੈਠੀ ਉਹ ਵੀ, ਅਤੇ ਵੱਡੀ ਵੀ ਜਦੋਂ ਕੰਮ ਕਰਦੀ ਸੀ, ਉਹ ਵੀ 7-8 ਸਾਲ ਉਹਨੇ ਕੰਮ ਕੀਤਾ ਵਿਚਾਰੀ।
ਹਾਂਜੀ।
ਜਦੋਂ ਪਾਪਾ ਛੋਟੇ ਜਿਹੇ ਛੋਟੇ ਛੋਟੇ ਹੁੰਦਿਆਂ ਦੇ ਪੂਰੇ ਹੋ ਗਏ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਬੱਚੇ ਸਾਰਿਆਂ ਨੇ।
ਹਾਂਜੀ।
ਅਤੇ ਮੈਂ ਕਹਿੰਦੀ ਹਾਂ ਕਿ ਬੱਚਿਆਂ ਨੂੰ, ਬੱਚੀਆਂ ਨੂੰ ਨਿਕਲਣ ਦਿਓ, ਮਤਲਬ ਬਾਹਰ ਦੀ ਦੁਨੀਆਂਦਾਰੀ ਦੇਖਣ ਦੇਣੀ ਚਾਹੀਦੀ ਹੈ, ਬੱਚਿਆਂ ਨੂੰ ਹਿੰਮਤ ਦੇਣੀ ਚਾਹੀਦੀ ਸਗੋਂ ਬੱਚਿਆਂ ਨੂੰ ਕਰੋ ਤੁਸੀਂ। ਇਹ ਮੇਰੀ ਬੇਟੀ ਹੈ, ਸਵੇਰੇ 5 ਵਜੇ, ਮੈਂ 3-4 ਵਜੇ ਉੱਠ, 3, 3, 3:30 ਵਜੇ ਮੈਂ ਉੱਠ ਜਾਂਦੀ, ਬਾਅਦ ਵਿੱਚ ਇਹ ਉੱਠਦੀ ਆ, ਉੱਠ ਕੇ ਇਹਨਾਂ ਨੇ ਥੋੜ੍ਹਾ ਬਹੁਤਾ ਜੋ ਕਰਨਾ ਕਰਕੇ, ਪਾਠ ਕਰਕੇ ਦਰਬਾਰ ਸਾਹਿਬ ਚਲ ਜਾਂਦੀ।
ਹਾਂਜੀ।
10 ਸਾਲ ਹੋ ਗਏ ਲਗਾਤਾਰ ਦਰਬਾਰ ਸਾਹਿਬ ਜਾਂਦੀ ਅਤੇ ਇਹਨੇ ਅੱਜ ਵੀ ਸਿੱਧੀ ਮੁੜ ਕੇ ਉੱਥੋਂ ਦਰਬਾਰ ਸਾਹਿਬੋਂ ਸਿੱਧੀ ਇੱਥੇ ਆ ਜਾਂਦੀ ਫਿਰ।
ਵਾਹਿਗੁਰੂ।
ਹਾਂਜੀ। ਅਤੇ ਹਾਂਜੀ ਹਾਂਜੀ, ਸਾਡਾ ਵਿਸ਼ਵਾਸ ਡੋਲ ਜਾਂਦਾ ਪਰ ਮੇਰੇ ਬੱਚੇ ਦਾ ਨਹੀਂ ਕਦੀ ਵਿਸ਼ਵਾਸ ਡੋਲਿਆ ਹੈਗਾ।
ਕਿ ਰੱਬ ਤੇ ਵਿਸ਼ਵਾਸ ਹੈ।
ਪਰ ਜੋ ਵੀ ਅੱਜ ਹੈਗਾ ਗੁਰੂ ਰਾਮਦਾਸ ਨੇ ਮੈਨੂੰ ਦਿੱਤਾ, ਮੈਂ ਘਰ ਲਿਆ ਵਾ ਲੋਨ 'ਤੇ, ਅਤੇ ਮੈਂ ਮਤਲਬ ਉਹ ਵੀ ਇਹਦੇ ਪੈਰਾਂ ਪਿੱਛੇ, ਜੇ ਅੱਜ ਇੱਥੇ ਆ ਤਾਂ ਇਹਦੇ ਪੈਰਾਂ ਪਿੱਛੇ ਆ।
ਜੀ।
ਗੁਰੂ ਰਾਮਦਾਸ ਦੇ ਘਰ ਜਾਂਦੀ, ਕੀ ਪਤਾ ਮਾਲਕ ਨੇ ਕਿਸ ਬਹੁਤ ਸਭ ਕੁਝ ਉਹਦੇ ਪੈਰਾਂ ਪਿੱਛੇ ਆ, ਇਹ ਮੇਰੇ ਬੱਚੇ ਦੇ ਪੈਰਾਂ ਪਿੱਛੇ। ਹਾਂਜੀ।
ਤੇ ਮਤਲਬ ਕਿ ਤੁਸੀਂ ਖੁਸ਼ ਹੋ ਨਾਲ ਕੰਮ ਕਰ?
ਹਾਂਜੀ ਹਾਂਜੀ, ਮੈਂ ਖੁਸ਼।
ਜੀ ਜੀ ਜੀ, ਧੰਨਵਾਦ ਜੀ। ਜਿਸ ਤਰ੍ਹਾਂ ਦੇਖਿਆ ਕਿ ਇੱਕ ਬਹੁਤ ਵਧੀਆ ਗੱਲ ਕੀਤੀ ਗਈ ਹੈ ਜੀ ਕਿ ਧੀ ਦੇ ਪੈਰਾਂ ਪਿੱਛੇ ਮੈਨੂੰ ਸਭ ਕੁਝ ਮਿਲਿਆ ਵਾ, ਬਹੁਤ ਖੁਸ਼ ਹਾਂ ਕੰਮ ਕਰਦੇ ਨਾਲ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਿੰਨੇ ਵੀ ਸਟੂਡੈਂਟ ਇਹਨਾਂ ਕੋਲ ਖਾਣ ਆਉਂਦੇ ਨੇ, ਇੱਕ ਜਿਵੇਂ ਮਾਂ ਦੇ ਲਾਗੇ ਅਸੀਂ ਬੈਠ ਕੇ ਰੋਟੀ ਗਰਮ ਗਰਮ ਖਾਂਦੇ ਹਾਂ, ਉਸ ਤਰ੍ਹਾਂ ਹੀ ਤੁਹਾਨੂੰ ਹੈ ਕਿ ਇਹ ਮਾਂ ਤੁਹਾਨੂੰ ਖਵਾਏਗੀ ਰੋਟੀ। ਤੁਸੀਂ ਦੇਖ ਸਕਦੇ ਹੋ ਕਿ ਨਾਲ ਕੱਟ ਕੇ ਤੇ ਇੱਥੇ ਨਾਲ ਸਬਜ਼ੀ ਹੈ ਕਿ ਉਹ ਭੈਣ ਸਾਡੇ ਨਾਲ ਕੰਮ ਕਰਦੀ ਹੈ ਤੇ ਨਾ ਕਰੇ ਇੱਕ ਵਧੀਆ ਹੀ। ਇੱਥੇ ਤੁਸੀਂ ਰਣਜੀਤ ਐਵਨਿਊ ਦੇਖਿਆ, ਰਣਜੀਤ ਐਵਨਿਊ ਜਦੋਂ ਤੁਸੀਂ ਆਉਂਦੇ ਹੋ, ਇੱਥੇ 0 ਡਿਗਰੀ ਹੈ ਜਾਂ ਫਿਰ ਬਟਲਸ ਜਾਂ ਪਿਜ਼ੇਰੀਆ, ਕਿਸੇ ਨੂੰ ਵੀ ਪਤਾ ਉੱਧਰ ਹੀ ਇਸ ਇੱਕ ਇਹਨਾਂ ਦੀ ਕਾਰਟ ਲੱਗੀ ਹੈ। ਤੁਸੀਂ ਵੀ ਇੱਥੇ ਜ਼ਰੂਰ ਆਓ ਤੇ ਤੁਸੀਂ ਆ ਕੇ ਘਰ ਦਾ ਸਵਾਦ ਲੈ ਸਕਦੇ ਹੋ, ਕਿਉਂਕਿ ਆਈਲੈਟ ਸੈਂਟਰ ਨੇ ਇੱਥੇ ਬਹੁਤ ਸਾਰੇ ਤੇ ਜਿਹੜੇ ਬੱਚੇ ਨੇ ਦੂਰੋਂ ਦੂਰੋਂ ਆਉਂਦੇ ਨੇ, ਘਰ ਦਾ ਸਵਾਦ ਨਹੀਂ ਮਿਲਦਾ, ਪਰ ਤੁਸੀਂ ਇੱਥੇ ਆ ਕੇ ਘਰ ਦਾ ਸਵਾਦ ਲੈ ਸਕਦੇ ਤੇ ਖਾ ਸਕਦੇ ਹੋ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਵਸਤਿਵ ਸਿੰਘ ਕਵਲ, the city headline, Amritsar.